Dasuya ਵਿੱਚ ਅੱਜ ਇੱਕ ਗਊ ਤਸਕਰੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਨੌਂ ਗਊਆਂ ਨਾਲ ਭਰਿਆ ਟਰੱਕ ਪਠਾਨਕੋਟ ਵੱਲ ਨੂੰ ਜਾ ਰਿਹਾ ਸੀ ਅਤੇ ਜਦੋਂ ਇਸ ਨੂੰ ਰੋਕਿਆ ਗਿਆ ਤਾਂ ਟਰੱਕ ਡਰਾਈਵਰ ਮੌਕੇ ਤੇ ਦੂਜੇ ਵਾਹਨ ਵਿੱਚ ਬੈਠ ਕੇ ਪਠਾਨਕੋਟ ਵੱਲ ਨੂੰ ਫਰਾਰ ਹੋ ਗਿਆ। ਮਾਮਲੇ ਦੀ ਸੂਚਨਾ ਮਿਲਦੇ ਹੀ ਦਸੂਹਾ ਥਾਣੇ ਦੇ ਐਸਐਚਓ ਹਰਪ੍ਰੇਮ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਟਰੱਕ ਨੂੰ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਤਰਸੇਮ ਲਾਲ ਨੇ ਦੱਸਿਆ ਕਿ ਉਹ ਜੰਮੂ ਦੇ ਰਹਿਣ ਵਾਲੇ ਹਨ ਤੇ ਅੱਜ ਸਵੇਰੇ ਜਲੰਧਰ ਤੋਂ ਪਠਾਨਕੋਟ ਵੱਲ ਨੂੰ ਜਾ ਰਹੇ ਸੀ। ਜਦੋਂ ਦਸੂਹਾ ਨਜ਼ਦੀਕ ਪਹੁੰਚੇ ਤਾਂ ਉਹਨਾਂ ਦੀ ਗੱਡੀ ਟਰੱਕ ਦੇ ਨਾਲ ਟਕਰਾ ਗਈ ਅਤੇ ਇਸ ਤੋਂ ਬਾਅਦ ਟਰੱਕ ਚਾਲਕ ਉੱਥੋਂ ਟਰੱਕ ਲੈ ਕੇ ਭੱਜ ਪਿਆ। ਜਦੋਂ ਉਹਨਾਂ ਨੇ ਇਸ ਟਰੱਕ ਦਾ ਪਿੱਛਾ ਕੀਤਾ ਤੇ ਉਹ ਦਸੂਹਾ ਦੇ ਚੀਮਾ ਪੈਟਰੋਲ ਪੰਪ ਨਜ਼ਦੀਕ ਪਹੁੰਚੇ ਤਾਂ ਉਹਨਾਂ ਨੇ ਆਪਣੀ ਗੱਡੀ ਟਰੱਕ ਦੇ ਅੱਗੇ ਲਗਾ ਕੇ ਟਰੱਕ ਨੂੰ ਰੋਕ ਲਿਆ। ਇਸ ਤੋਂ ਬਾਅਦ ਟਰੱਕ ਚਾਲਕ ਡਰ ਗਿਆ ਤੇ ਉਹ ਨੁਕਸਾਨ ਦਾ ਹਰਜਾਨਾ ਭਰਨ ਲਈ ਤਿਆਰ ਹੋ ਗਿਆ। ਉਹਨਾਂ ਕਿਹਾ ਕਿ ਉਹਨਾਂ ਨੂੰ ਸ਼ੱਕ ਹੋਇਆ ਕਿ ਕੋਈ ਗੜਬੜ ਹੈ ਤੇ ਜਦੋਂ ਉਹਨਾਂ ਨੇ ਟਰੱਕ ਦੇ ਅੰਦਰ ਜਾ ਕੇ ਦੇਖਿਆ ਤੇ ਟਰੱਕ ਦੇ ਵਿੱਚ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਗਊਆਂ ਲੱਦੀਆਂ ਹੋਈਆਂ ਸਨ ਅਤੇ ਉਹ ਜਿਵੇਂ ਹੀ ਬਾਹਰ ਆਏ, ਮੌਕਾ ਮਿਲਦੇ ਹੀ ਟਰੱਕ ਡਰਾਈਵਰ ਆਪਣੇ ਸਾਥੀਆਂ ਸਮੇਤ ਫਰਾਰ ਹੋ ਗਿਆ। ਟਰੱਕ ਦੇ ਅੰਦਰ ਪੰਜ ਗਾਵਾਂ ਤੇ ਚਾਰ ਵੱਛੇ ਲੱਦੇ ਹੋਏ ਸਨ, ਜਿਨ੍ਹਾਂ ਦੀ ਹਾਲਤ ਬਹੁਤ ਹੀ ਮਾੜੀ ਸੀ। ਇਸ ਸਮੇਂ ਸਾਰੀਆਂ ਗਊਆਂ ਨੂੰ ਰਜੀਵ ਦੀਕਸ਼ਿਤ ਗਊਸ਼ਾਲਾ ਵਿੱਚ ਰੱਖਿਆ ਗਿਆ ਹੈ। ਇਸ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਜਾਂਚ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਨੇ ਅਣਪਛਾਤੇ ਵਾਹਨ ਚਾਲਕ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਟਰੱਕ ਦਾ ਨੰਬਰ ਲੱਭ ਕੇ ਉਸ ਦੇ ਮਾਲਕ ਦਾ ਪਤਾ ਲਗਾਇਆ ਜਾਵੇਗਾ ਅਤੇ ਇਸ ਤਸਕਰੀ ਵਿੱਚ ਜੋ ਵੀ ਸ਼ਾਮਲ ਹੋਇਆ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਮੈਂ ਕੱਲ੍ਹ ਜੰਮੂ ਤੋਂ ਗਿਆ ਸਰ, ਉਧਰ ਮੈਂ ਵਾਪਸ ਆਇਆ ਕਰਦਾ ਤੇ ਇਹ ਗੱਡੀ ਦਾ ਟਾਇਰ ਫਟਿਆ ਇਸ ਚੌਕ 'ਚ ਥੋੜ੍ਹੀ ਪਿੱਛੇ। ਉਹਦੇ ਬਾਅਦ ਮੇਰੀ ਗੱਡੀ ਵੱਜ ਵੱਜ ਗਈ ਪਿੱਛੇ, ਇਹਦੇ ਪਿੱਛੇ। ਜਿੱਲੇ ਮੈਂ ਡਰਾਈਵਰ ਨੂੰ ਫੜਨ ਗਿਆ ਉਤਰ ਕੇ ਇਕੱਲਾ, ਉਹਨੇ ਗੱਡੀ ਭਜਾ ਲਈ ਪਰਲੇ ਰੋਡ 'ਤੇ, ਜਿਹੜਾ ਇਸ ਚੌਕ ਦੇ ਪਰਲੇ ਰੋਡ ਹੈ। ਫਿਰ ਰੀਡਿਟ ਲੀਕ ਹੋਏ ਦੇ ਵੀ ਮੈਂ ਇਹਦੇ ਪਿੱਛੇ ਗਿਆ। ਪਿੱਛੇ ਜਾਈਏ ਜਿਹੜਾ ਪਿੱਛੇ ਚੌਕ ਹੈ, ਉੱਥੋਂ ਮੈਂ ਗੱਡੀ ਨਾੜੇ ਅੱਗੇ ਲਾਈ। ਇਹ ਮੇਰੇ ਪਰ ਗੱਡੀ ਚੜਾਉਣ ਲੱਗਾ, ਲੇਕਿਨ ਇਹਨੇ ਦੁਬਾਰਾ ਲਿੰਕ ਰੋਡ ਤੇ ਪਾਤੀ। ਉਹਦੇ ਬਾਵਜੂਦ ਵੀ ਮੈਂ ਇਕੱਲੇ ਨੇ ਇੱਥੇ ਆ ਕੇ ਨਾੜੇ ਅੱਗੇ ਗੱਡੀ ਲਾ ਲਈ। ਉਹਦੇ ਬਾਅਦ ਕੀ ਹੋਇਆ ਕਿ ਜਿਹੜਾ ਪਿੱਛੇ ਮਾਲਕ ਆ ਕੋਈ ਸ੍ਰੀਨਗਰ ਵਾਲਾ, ਦਾੜੀ ਵਾਲਾ ਬੰਦਾ ਕੋਈ, ਉਹਨਾਂ ਕੀ ਕੀਤਾ ਕਿ ਉਹ ਬਲੈਰੋ ਲਈ ਆਇਆ ਪਿੱਛੇ ਜਿੱਥੇ ਰੇਤਾ ਪਿਆ ਹੈ। ਉਹ ਬਲੈਰੋ ਲਈ ਆਇਆ ਤੇ ਉਹ ਮੈਨੂੰ ਜਿੱਲੇ ਮੈਂ ਤਰਪਾਲ ਪਿਸ਼ਾਬ ਦੀ ਮੁਸ਼ਕ, ਜਿੱਲੇ ਮੈਂ ਡਰਾਈਵਰ ਥੱਲੇ ਤੁਆਰਿਆ ਨਾ, ਡੰਗਰਾਂ ਦੀ ਪਿਸ਼ਾਬ ਦੀ ਮੁਸ਼ਕ ਮੈਨੂੰ ਆ ਗਈ ਸੀ। ਮੈਂ ਉਹਨੂੰ ਇੰਆਂ ਕਰਕੇ ਥੱਲੇ ਤੁਆਰਿਆ, ਪਿਸ਼ਾਬ ਦੀ ਮੁਸ਼ਕ ਮੈਨੂੰ ਆ ਗਈ, ਮੈਨੂੰ ਸ਼ੱਕ ਪੈ ਗਿਆ ਗੱਡੀ ਡੰਗਰ ਨਾਲ, ਗੱਡੀ ਤੇ ਭੱਜੀ। ਉਹਦੇ ਬਾਅਦ ਉਹ ਕਹਿੰਦਾ, ਇੰਆਂ ਫੜ ਕੇ ਲੈ ਗਿਆ ਮੈਨੂੰ, ਕਹਿੰਦਾ ਭਾਜੀ ਕੰਮ ਕਰਾ ਦੇਣਾ, ਕੰਮ ਕਰਾ ਦੇਣਾ। ਤੇ ਜਿੱਲੇ ਮੈਂ ਡੰਗਰ ਦਿਖੇ ਤੇ ਫਿਰ ਮੈਂ ਉਹ ਉਹ ਡਰਾਈਵਰ ਕੀ ਫੜੇ ਦਾ ਹਾ, ਲੇਕਿਨ ਇੱਕ ਮੁੰਡਾ ਆਇਆ ਉਧਰੋਂ ਮੋਟਰਸਾਈਕਲ ਤੇ, ਅਹ ਭਾਜੀ ਮਾਰੋ ਨਹੀਂ, ਮਾਰੋ ਨਹੀਂ ਇਹਨੂੰ। ਮੈਂ ਉਹਨੂੰ ਛੱਡਦਾ ਨਹੀਂ ਸੀ, ਕਿਉਂਕਿ ਅਸਾਂ ਉਧਮਪੁਰ ਨਾਕਾ ਲਾਇਆ ਦਾ ਇੱਥੇ ਨੱਡ ਰੋਡ ਪਰ, ਅਸ ਉੱਥੇ ਤਰੇ ਗੱਡੀਆਂ ਫੂਕੀ ਚੁੱਕੇ ਦੇ ਇਹ ਗੋਵਾਂ ਵਾਲੀਆਂ। ਇਸੀ ਵੀ ਮੈਂ ਨਹੀਂ ਛੱਡਦਾ। ਉਹ ਮੋਟਰਸਾਈਕਲ ਵਾਲਾ ਮੁੰਡਾ ਆਇਆ, ਮਾਰੋ ਨਹੀਂ, ਮਾਰੋ ਨਹੀਂ, ਤੇ ਉਹ ਭੱਜ ਗਿਆ ਪਿੱਛੇ। ਫਿਰ ਬਲੈਰੋ ਵਾਲਾ ਜਿਹੜਾ ਦਾੜੀ ਵਾਲਾ ਗੁੱਜਰ ਆਇਆ, ਉਹਨੇ ਉਹਨੇ ਦੋਨੇ ਡਰਾਈਵਰਾਂ ਕਨੈਕਟਰਾਂ ਹੀ ਫੜਿਆ ਤੇ ਬਲੈਰੋ ਲੈ ਕੇ ਵਾਪਸ ਭੱਜ ਗਿਆ। ਮੇਰੀ ਗੱਡੀ ਦਾ ਘੱਟੋ ਘੱਟ ਵੀ ਪੰਜਾਹ ਹਜ਼ਾਰ ਦਾ ਨੁਕਸਾਨ ਹੋਇਆ ਹੋਣਾ।
ਅੱਜ ਸਵੇਰੇ ਤੜਕੇ ਦਾ ਛੇ ਸਾਢੇ ਛੇ ਵਜੇ ਦੇ ਕਰੀਬ ਸਾਨੂੰ ਰਾਜੀਵ ਦੀਕਸ਼ਿਤ ਗਊਸ਼ਾਲਾ ਦੇ ਵਿੱਚ ਇਨਫੋਰਮੇਸ਼ਨ ਆਈ ਆ ਕਿ ਇੱਕ ਟਰੱਕ ਜੋ ਮਰੂਤੀ ਏਜੰਸੀ ਦੇ ਕੋਲ ਚੀਮਾ ਪੈਟਰੋਲ ਪੰਪ ਦੇ ਸਾਹਮਣੇ ਬਿਲਕੁਲ ਫੜਿਆ ਗਿਆ ਆ ਔਰ ਉਹਦੇ ਵਿੱਚ ਜਿਹੜਾ ਗਊਵੰਸ਼ ਆ, ਨੌ ਜਾਂ ਦਸ ਦੇ ਕਰੀਬ ਉਹਦੇ ਵਿੱਚ ਗਊਵੰਸ਼ ਮੌਜੂਦ ਆ। ਤੇ ਜਿਸ ਵੇਲੇ ਅਸੀਂ ਮੌਕੇ ਦੇ ਉੱਤੇ ਪਹੁੰਚੇ ਆ, ਮੌਕੇ ਦੇ ਉੱਤੇ ਪਹੁੰਚ ਕੇ ਅਸੀਂ ਦੇਖਿਆ ਆ ਕਿ ਇੱਕ ਵੀਰ ਤਰਸੇਮ ਲਾਲ ਜੀ, ਜੋ ਕਿ ਪਿੱਛੋਂ ਜੰਮੂ ਦੇ ਸਾਂਬਾ ਡਿਸਟ੍ਰਿਕਟ ਦੇ ਰਹਿਣ ਵਾਲੇ ਨੇ, ਔਰ ਉਹਨਾਂ ਨੇ ਸਾਨੂੰ ਸਾਰੀ ਇਹ ਘਟਨਾ ਦਾ ਵੇਰਵਾ ਦਿੱਤਾ ਵੀ ਇੱਕ ਜਿਹੜਾ ਟਰੱਕ ਆ, ਇਹ ਗੱਡੀ ਜਿਹੜੀ ਹੈਗੀ ਆ ਜੇ ਕੇ ਚੌਦਾਂ ਐਚ ਛਿਆਲੀ ਬਾਨਵੇਂ ਨੰਬਰ ਗੱਡੀ ਆ, ਜਿਸ ਗੱਡੀ ਨੇ ਉਹਨਾਂ ਦੀ ਜਿਹੜੀ ਡਿਜ਼ਾਇਰ ਸੀ, ਸਵਿਫਟ ਡਿਜ਼ਾਇਰ ਸੀ, ਉਹਦੇ ਵਿੱਚ ਟੱਕਰ ਮਾਰੀ। ਔਰ ਜਿਸ ਵੇਲੇ ਗੱਡੀ ਇਹਨਾਂ ਨੇ ਰੋਕੀ ਆ, ਰੋਕ ਕੇ ਜਿਸ ਵੇਲੇ ਇਹਨਾਂ ਨੂੰ ਪਤਾ ਲੱਗ ਜਿਸ ਵੇਲੇ ਇਹਨਾਂ ਨੇ ਉਹਨੂੰ ਡਰਾਈਵਰ ਦੇ ਨਾਲ ਗੱਲਬਾਤ ਕੀਤੀ, ਪੁੱਛਗਿੱਛ ਕੀਤੀ, ਤਾਂ ਉਹਨੇ ਉੱਥੋਂ ਦੌੜਨ ਦੀ ਕੋਸ਼ਿਸ਼ ਕੀਤੀ, ਤਾਂ ਮੁੜ ਕੇ ਇਹਨਾਂ ਨੇ ਦੇਖਿਆ ਭਈ ਜਿਹੜਾ ਟਰੱਕ ਦੇ ਵਿੱਚ ਗਊ ਵੰਸ਼ ਭਰਿਆ ਹੋਇਆ ਆ। ਔਰ ਇੰਨੇ ਦੇ ਵਿੱਚ ਹੀ ਇਹਨਾਂ ਦੇ ਗੱਲਬਾਤ ਕਰਦੇ ਕਰਦੇ ਹੀ ਪਿੱਛੋਂ ਇੱਕ ਬਲੈਰੋ ਗੱਡੀ ਨੇ ਆ ਕੇ ਜਿਹੜੇ ਜਿੰਨੇ ਵੀ ਬੰਦੇ ਸੀ ਉਹਦੇ ਵਿੱਚ, ਟਰੱਕ ਦੇ ਵਿੱਚ ਜਿਹੜਾ ਡਰਾਈਵਰ ਸੀ ਔਰ ਉਹਦੇ ਦੋ ਸਾਥੀ ਸੀ, ਉਹਨਾਂ ਨੂੰ ਸਾਰਿਆਂ ਨੂੰ ਬਿਠਾ ਕੇ ਤੋਂ ਭੱਜ ਗਿਆ। ਉਸ ਤੋਂ ਬਾਅਦ ਅਸੀਂ ਮੌਕੇ ਤੇ ਅਸੀਂ ਪੁਲਿਸ ਨੂੰ ਇਤਲਾਹ ਕਰਕੇ ਪੁਲਿਸ ਨੂੰ ਬੁਲਾਇਆ ਆ ਔਰ ਗੱਡੀ ਤੇ ਅੱਜ ਜਿਹੜਾ ਗਊਵੰਸ਼ ਆ ਸਾਰਾ ਸਾਡੇ ਕੋਲ ਆ ਔਰ ਪੁਲਿਸ ਦੇ ਹਵਾਲੇ ਅਸੀਂ ਕੀਤਾ ਆ। ਸੋ ਮੈਂ ਅਸੀਂ ਸਾਰੀ ਜਿੰਨੀ ਵੀ ਰਾਜੀਵ ਦੀਕਸ਼ਿਤ ਗਊਸ਼ਾਲਾ ਆ, ਸਮੂਹ ਦਸੂਹਾ ਸ਼ਹਿਰ ਵਾਸੀ ਆ, ਅਸੀਂ ਸਾਰੇ ਪੰਜਾਬ ਸਰਕਾਰ ਤੋਂ ਔਰ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਸ ਕੇਸ ਦੇ ਵਿੱਚ ਪੂਰੀ ਖੋਜ ਕੀਤੀ ਜਾਵੇ, ਪੂਰੀ ਕੀਤੀ ਵੈਰੀਫਾਈ ਕੀਤਾ ਜਾਵੇ। ਗੱਡੀ ਤੋਂ ਟੋਲ ਪਲਾਜ਼ਿਆਂ ਤੋਂ ਜਿੱਥੋਂ ਜਿੱਥੋਂ ਗੱਡੀ ਲੰਘ ਕੇ ਆਈ ਆ, ਗਊਵੰਸ਼ ਜਿੰਨਾ ਵੀ ਵਿੱਚ ਹੈਗਾ, ਕਈਆਂ ਦੇ ਕੰਨਾਂ ਦੇ ਵਿੱਚ ਟੈਗ ਲੱਗੇ ਹੋਏ ਆ, ਸਾਰਾ ਪਤਾ ਕੀਤਾ ਜਾਵੇ, ਪ੍ਰੋਪਰ ਪੂਰੀ ਛਾਣਬੀਣ, ਪੂਰੀ ਗੰਭੀਰਤਾ ਦੇ ਨਾਲ ਛਾਣਬੀਣ ਕੀਤੀ ਜਾਵੇ। ਔਰ ਜਿੰਨੇ ਵੀ ਜੋ ਵੀ ਮੁਜਰਮ ਇਹਦੇ ਵਿੱਚ ਹੈਗੇ ਆ, ਚਾਹੇ ਉਹ ਬਲੈਰੋ ਗੱਡੀ ਵਾਲਾ ਸੀ ਜਿਹੜਾ ਪਿੱਛੇ ਨਾਲ ਗੱਡੀ ਚੱਲ ਰਹੀ ਸੀ, ਜਿਹੜਾ ਡਰਾਈਵਰ ਸੀ, ਇਹਦੇ ਨਾਲ ਜਿੰਨੇ ਕਲੀਨਰ ਸੀ ਸਾਰੇ, ਉਹਨਾਂ ਦਾ ਸਾਰਿਆਂ ਦਾ ਪਤਾ ਕੀਤਾ ਜਾਵੇ, ਉਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਨਾਲ ਦੀ ਨਾਲ ਮੈਂ ਸਮੂਹ ਪੁਲਿਸ ਨੂੰ, ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਇਹ ਵਿਸ਼ਾ ਸਾਡੇ ਹਿੰਦੂ ਸਮਾਜ ਦੀਆਂ, ਸਮੂਹ ਹਿੰਦੂ ਸਮਾਜ ਦੀਆਂ ਧਾਰਮਿਕ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ ਆ। ਇਸ ਕਰਕੇ ਇਹਦੇ ਵਿੱਚ ਹਲਕੀ ਜਿਹੀ ਵੀ ਕੋਈ ਕੁਤਾਹੀ ਨਾ ਵਰਤੀ ਜਾਵੇ ਔਰ ਜਿੰਨੀ ਵੀ ਜਲਦੀ ਤੋਂ ਜਲਦੀ ਹੋ ਸਕਦਾ ਇਸ ਚੀਜ਼ ਦੀ, ਇਸ ਕੇਸ ਦੀ ਖੋਜ ਕਰਕੇ ਦੋਸ਼ੀਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਮਜਬੂਰਨ ਜਿਹੜਾ ਸਾਨੂੰ ਸਾਨੂੰ ਸਮਾਜ ਜਿਹੜਾ ਹੈਗਾ ਸੰਘਰਸ਼ ਕਰਨਾ ਪਏਗਾ। ਪਰ ਫਿਰ ਵੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਵੇਂ ਹੀ ਅਸੀਂ ਫੋਨ ਕੀਤਾ ਆ, ਮੌਕੇ ਤੇ ਹੀ ਮੌਜੂਦਾ ਜਿਹੜੀ ਸਾਡੀ ਪੁਲਿਸ ਆ, ਸਾਡੇ ਐਸਐਚਓ ਸਾਹਿਬ ਆ ਦਸੂਹਾ ਹਲਕੇ ਦੇ, ਉਹ ਪਹੁੰਚ ਗਏ ਆ ਔਰ ਗੱਡੀ ਉਹਨਾਂ ਨੇ ਕਰਕੇ ਆਪਣੀ ਆਪਣੀ ਗ੍ਰਿਫਤ ਦੇ ਵਿੱਚ ਲੈ ਕੇ ਨਾਲ ਦੀ ਨਾਲ ਅਗਲੀ ਕਾਰਵਾਈ ਦੇ ਉੱਤੇ ਆਪਣਾ ਚੱਲ ਪਏ ਆ। ਬਹੁਤ ਬਹੁਤ ਧੰਨਵਾਦ ਜੀ।
ਅੱਜ ਅ, ਸਵੇਰੇ ਕੁਛ ਛੇ ਕੁ ਵਜੇ ਸਾਨੂੰ ਅ, ਸੂਚਨਾ ਮਿਲੀ ਕਿ ਅ, ਇੱਕ ਟਰੱਕ ਹੈ ਜੋ ਕਿ ਜੇ ਐਂਡ ਕੇ the number ਹੈ ਉਸਦਾ, ਉਹਦੇ ਵਿੱਚ ਗਊਆਂ ਅ, ਅ, ਲੱਦੀਆਂ ਤੇ ਉਹ ਜੇ ਐਂਡ ਕੇ ਵੱਲ ਨੂੰ ਉਹਨਾਂ ਨੂੰ ਉਹਨਾਂ ਦੀ ਤਸਕਰੀ ਕਰਕੇ ਅ, ਲੈ ਕੇ ਜਾ ਰਹੇ ਨੇ, ਜੋ ਸਾਨੂੰ ਅ, ਅਰੁਣ ਕੁਮਾਰ ਜੀ, ਜਿਹੜੇ ਇੱਥੇ ਦਸੂਹਾ ਵਿਖੇ ਅ, ਗਊਸ਼ਾਲਾ ਚਲਾਉਂਦੇ ਨੇ, ਤੇ ਉਹਨਾਂ ਦੇ ਨਾਲ ਇੱਕ ਤਰਸੇਮ ਸਿੰਘ ਅ, ਜੋ ਕਿ ਜ- ਜੰਮੂ ਦੇ ਰਹਿਣ ਵਾਲੇ ਸੀਗੇ, ਇਹਨਾਂ ਨੇ ਸਾਨੂੰ ਅ, ਸੂਚਨਾ ਦਿੱਤੀ ਤੇ ਜਿਸ ਦੇ ਆਧਾਰ ਤੇ ਅਸੀਂ ਅ, ਮੁਕੱਦਮਾ ਨੰਬਰ ਇੱਕ ਸੌ ਅਠਾਨਵੇਂ ਦਰਜ ਕੀਤਾ ਇਹ ਕਊ ਐਕਟ ਦੇ ਤਹਿਤ। ਔਰ ਜਿਹੜੀਆਂ ਗਾਵਾਂ ਸੀ, ਛੇ ਗਾਵਾਂ ਸੀ ਔਰ ਤਿੰਨ ਬੱਚੇ ਸੀ, ਉਹ ਫਿਰ ਅਸੀਂ ਉਹਨਾਂ ਨੂੰ ਬਰਾਮਦ ਕੀਤਾ ਤੇ ਜਿਹੜੇ ਦੋਸ਼ੀ ਸੀਗੇ, ਜਿਹੜੇ ਟਰੱਕ ਵਾਲੇ ਸੀਗੇ, ਉਹ ਮੌਕੇ ਤੋਂ ਅ, ਫਰਾਰ ਹੋ ਗਏ ਤੇ ਉਹਨਾਂ ਨਾਲ ਇੱਕ ਹੋਰ ਗੱਡੀ ਬਲੈਰੋ ਸੀ, ਅ, ਲੇਕਿਨ ਅਜੇ ਤੱਕ ਟਰੇਸ ਨਹੀਂ ਹੋਈ। ਜਲਦੀ ਅਸੀਂ ਅ, ਕੈਮਰੇ ਖੰਗਾਲ ਰਹੇ ਹਾਂ ਔਰ ਉਹਨਾਂ ਨੂੰ, ਦੋਸ਼ੀਆਂ ਨੂੰ ਜਲਦ ਤੋਂ ਜਲਦ ਟਰੇਸ ਕਰਕੇ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਜਿਹੜੀ ਗੱਡੀ 'ਚ ਗਾਵਾਂ ਮਿਲੀਆਂ, ਉਹਦੇ 'ਚ ਵੀ ਟਰੈਕ ਨੰਬਰ ਲੱਗੇ ਹੋਏ ਵੇ, ਉਹਦੇ ਤੋਂ ਕੋਈ ਮਿਲੀ ਇਨਫੋਰਮੇਸ਼ਨ?
ਹਾਂ, ਅਸੀਂ ਕਰ ਰਹੇ ਹਾਂ, ਉਹ ਵੀ ਐਫਰਟ ਕਰ ਰਹੇ ਹਾਂ। ਅ, ਪਤਾ ਕੀਤਾ ਜਾਏਗਾ ਕਿ ਇਹ ਜਿਹੜੀਆਂ ਗਾਵਾਂ ਦੇ ਅ, ਕੰਨਾਂ ਦੇ ਵਿੱਚ ਟੈਗ ਲੱਗੇ ਨੇ, ਇਹ ਇਹ ਕਿਸ ਮਾਲਕ ਦੇ ਨਾਂ ਹੈਗੀਆਂ ਇਹ ਗਾਂ, ਤੇ ਉਸ ਦੇ ਥਰੂ ਵੀ ਆਪਾਂ ਪਤਾ ਕਰਾਂਗੇ ਵੀ ਹਾਂ ਵੀ ਤੁਸੀਂ ਕਿਸੇ ਨੂੰ ਵੇਚੀ ਸੀ ਗਾਂ ਜਾਂ ਚੋਰੀ ਕਰਕੇ ਲੈ ਕੇ ਆਏ ਆ ਜਾਂ ਕਿਸ ਤਰ੍ਹਾਂ। ਇਹ ਤਫਤੀਸ਼ ਦੇ ਵਿੱਚ ਅ, ਲਿਆਂਦਾ ਜਾਏਗਾ ਸਾਰਾ।